ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਇੱਕ ਤਾਂ ਤੋਕੜ ਗੱਬਣ ਤੇ ਇੱਕ ਕੱਲੀ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਬਾਈ ਕੰਮ ਕਾਰ?
ਠੀਕ ਠਾਕ ਜੀ।
ਠੀਕ ਆ। ਤੇ ਅੱਜ ਵੀ ਨਗੀਨਾ ਹੀ ਲਿਆਂਦੇ ਹੈ?
ਹਾਂਜੀ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਗੁਰਦੀਪ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਇੱਧਰ ਭਦੌੜ ਰਹਿ ਗਿਆ, ਇੱਧਰ ਪੱਖੋ ਕੈਂਚੀਆਂ ਰਹਿ ਗਿਆ।
ਠੀਕ ਆ ਬਾਈ। ਇਹ ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ 9877477376।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸਟਾਰਟ ਕਰ ਦਈਏ।
ਹਾਂਜੀ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਬਾਈ, ਤੋਕੜ ਗੱਬਣ?
ਹਾਂਜੀ, 3 ਮਹੀਨੇ 5 ਦਿਨਾਂ ਦੀ ਗੱਭਣ ਆ ਜੀ, ਚੈੱਕ ਪਾਸ ਹੋਈ ਵੀ ਆ।
3 ਮਹੀਨੇ 5 ਦਿਨਾਂ ਦੀ ਚੈੱਕ ਪਾਸ ਆ। ਤੇ ਜੇ ਕੋਈ ਵੀਰ ਆਪਦੀ ਤਸੱਲੀ ਕਰਨੀ ਚਾਹੇ?
ਹਾਂਜੀ। ਕਰਵਾਵੇ ਜੀ, ਕਰਵਾਵੇ।
ਠੀਕ ਆ। ਕਿੰਨਾ ਦੁੱਧ ਆ ਬਾਈ ਹੁਣ ਇਹਦੇ ਥੱਲੇ?
ਇਹਦੇ ਥੱਲੇ ਜੀ ਆਪਾਂ ਦੁੱਧ 10 ਚੋ ਕੇ ਲਿਆਈ ਸੀ, ਫਾਰਮ ਚੋਂ ਲੈਤੀ ਹੈਗੀ।
ਠੀਕ ਆ।
ਤੇ ਆਪਣੇ ਕੋਲ 8 ਕਿਲੋ ਦੁੱਧ ਆ, ਜਮਾ ਕੰਡੇ ਲਾਉਣ ਵਾਲਾ।
ਠੀਕ ਆ। ਮਤਲਬ ਜੇ ਕੋਈ ਦੋ ਟਾਈਮ ਚਵਾਈ ਵੀ ਕਰਨੀ?
ਭਾਵੇਂ ਚਾਰ ਡੰਗ ਭਾਵੇਂ ਪੰਜ ਡੰਗ ਚੋ ਜਾਵੇ, ਚਵਾਈ ਹੋਈ ਵੀ ਆ, ਕੋਈ ਆਪਣਾ ਪਸ਼ੂ ਛੱਡਿਆ ਛੁੱਡਿਆ ਬਣੀ।
ਠੀਕ ਆ ਬਾਈ। ਚਵਾਈ ਆਪਾਂ ਬਾਈ ਦਿਖਾ ਦਿੰਦੇ ਆ ਵੀ ਨੇੜਿਓਂ ਮਤਲਬ ਹੋਈ ਵੀ ਹੋਈ ਆ, ਕਿਉਂਕਿ ਲੇਵਾ ਝਾੜਿਆ ਪਿਆ ਜਮਾ ਹਨਾ।
ਥਣ ਥੁਣ ਪੂਰਾ ਜੋਸ਼ ਵਾਲਾ ਗਾ।
ਥਣ ਚੈੱਕ ਕਰੋ ਬਾਈ, ਮੈਂ ਕਹਿਣਾ ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ ਲੱਗਾ ਵਾ ਹਨਾ।
ਹਾਂ ਬਾਈ, ਹਾਂ ਹਾਂ।
ਬਾਕੀ ਆਪ ਵੀ ਚਮਕ ਤੇ ਬਰੀਕੀ ਵਾਲੀ ਆ, ਮੂੰਹੋਂ ਛੇ ਦੰਦ ਆ।
ਬਾਕੀ ਮੂੰਹੋਂ ਵੀ ਛੇ ਦੰਦ ਆ ਜੀ। ਹਾਂਜੀ।
ਤੇ ਬਾਈ ਫੇਸ ਚੈੱਕ ਕਰੋ, ਮੈਂ ਕਹਿਣਾ ਗਰਮੀਆਂ ਦਾ ਤੋਹਫਾ।
ਫੇਸ ਫੂਸ ਦੇਖੋ ਜੀ। ਹਾਂ, ਗਰਮੀ ਗੁਰਮੀ ਦਾ ਮੰਨਣ ਵਾਲਾ ਕੰਮ ਹੀ ਨਹੀਂ ਜੀ।
ਗਰਮੀ ਗੁਰਮੀ ਤਾਂ ਬਾਈ ਐ ਮੰਨ ਲਓ ਵੀ ਨੇੜ ਦੀ ਵੀ ਨਹੀਂ ਜਾਂਦੀ ਇਹਦੇ।
ਬਾਕੀ ਕੱਦ ਬਹੁਤ ਆ ਬੱਸੀ ਦਾ ਜੀ।
ਕੱਦ ਤਾਂ ਬਾਈ ਚੈੱਕ ਕਰਾ ਦੇ ਮਾੜਾ ਜਿਹਾ ਹੋਈ ਬਰੋਬਰ ਇਹਦੇ ਲੈ ਆਪਾਂ ਦਿਖਾਈ ਦੀ।
ਆਹ ਲਓ ਜੀ, ਇੱਥੇ ਦੇਖ ਲਓ ਆਪਣੇ ਉੱਚੀ ਜਾਂਦੀ।
ਲੈ ਬਾਈ ਚੈੱਕ ਕਰ ਲਓ, ਬਾਈ ਦੇ ਜਮਾ ਬਰੋਬਰ ਆਉਂਦੀ ਆ। ਖੋਲ ਦੇ ਬਾਈ, ਤੋਰ ਦੇ।
ਪਿੱਛੇ ਨੂੰ ਵੀ ਲਬਾਈ ਲਬੂਈ ਵਾਧੂ ਆ ਜੀ।
ਮੈਂ ਕਹਿਣਾ ਯਾਰ ਐ ਮੰਨ ਲਾ ਵੀ ਰੇਲ ਗੱਡੀ ਦੇ ਡੱਬੇ ਵਾਂਗੂ ਪਈ ਆ, ਲੰਮੀ ਇੰਨੀ।
ਫਿਕਸ ਆਰਡਰ ਦੀ ਆ ਜੀ।
ਫਿਕਸ ਆਰਡਰ ਦੀ ਆ, ਸਹੀ ਗੱਲ ਆ ਬਾਈ।
ਮੋਟੀ ਧਾਰ ਆ, ਪੂਰੀ ਚਵਾਈ।
ਨਿਬੜਦੀ ਹੂ ਬਾਈ।
ਮਹਾ ਇਹਨ ਵੀ ਚੁਰਲ ਚੁਰਲ ਜੇ ਕਰੀ ਉਹ ਬੰਦਾ ਬਹਿ ਗਿਆ, ਬਸ ਖਾਲੀ ਆ ਥੱਲੋਂ ਦਾ।
ਠੀਕ ਆ। ਸ਼ਾਈਨਿੰਗ ਤੇ ਨਾ ਬਾਈ ਚਮਕ ਚੈੱਕ ਕਰੋ ਬੈਠ ਤੇ, ਬਾਕੀ ਲੇਵਾ ਚੈੱਕ ਕਰੋ ਬਾਈ। ਬਣਦੀ ਬਣਦੀ ਕਿਵੇਂ ਆਥਣ ਨੂੰ?
ਵਧੀਆ ਬਣ ਜਾਂਦੀ, ਬਸ ਲੇਵਾ ਤਾਂ ਥੋੜਾ ਟਾਈਟ ਰੱਖਦੀ ਉਹ, ਥਣਾਂ 'ਚ ਜੋਸ਼ ਜੂਸ ਬਹੁਤ ਆ।
ਠੀਕ ਆ। ਬਾਕੀ ਆਪਾਂ ਲੇਵਾ ਚੈੱਕ ਕਰਾਉਣੇ ਆ ਬਾਈ, ਹੁਣ ਸ਼ਾਮ ਤੱਕ ਨੂੰ ਵਧੀਆ ਬਣਾ ਲੈਣਾ।
ਬਾਕੀ ਜਰਸੀ ਦਾ ਕ੍ਰੋਸ ਆ ਜੀ।
10 ਕੁ ਦਾ ਟਾਈਮ ਹੋਇਆ ਕਿ ਨਹੀਂ ਬਾਈ?
ਬਾਕੀ ਬਾਈ ਫੇਸ ਫੂਸ ਦੇਖ ਤੂੰ, ਵੈੜ ਦਾ ਜਾਨ ਵਾਲੀ ਵੈੜ ਆ ਗਈ।
ਮੈਂ ਕਹਿਣਾ ਯਾਰ ਕਿਆ ਬਾਤ ਆ ਬਾਈ, ਜਿੰਦ ਜਾਨ ਵਾਲੀ ਕੀ ਇੱਕ ਐ ਲਾ ਲਓ ਵੀ ਡਾਇਮੰਡ ਪੀਸ ਜਿਹਨੂੰ ਆਪਾਂ ਕਹਿ ਦਈਏ।
ਦੇਖ ਦਿਖਾ ਦੇਖ।
ਲੈ
ਆ ਫਾਰਮ ਦਾ ਟੈਗ ਮੈਂ ਕੱਢਿਆ ਸੀ, ਕੰਨ 'ਚ ਪਿਆ ਵਾ ਸੀ ਇਹਦੇ।
ਤੇ ਕੀ ਮੁੱਲ ਰਹੂ ਬਾਈ ਫਿਰ?
ਮੁੱਲ ਜੀ ਬਸ ਦੇਣ ਲੈਣ ਜਿਹੜੀ ਕਰਾਂਗੇ, ਬਸ ਭਾ ਜਿਹੇ ਹਿਸਾਬ ਨਾਲ ਹੁਣ ਬਾਜ਼ਾਰ ਚੱਲਦਾ ਉਹ ਹਿਸਾਬ ਨਾਲ ਹੀ ਕਰਾਂਗੇ ਆਪਾਂ।
ਤੇ ਮੁੱਲ ਮਤਲਬ ਕਿ ਜਾਇਜ਼ ਹੋਊਗਾ, ਮੁੱਲ ਫੋਨ ਤੇ ਹੋਊਗਾ।
ਹਾਂ, ਮੈਂ ਫੋਨ ਤੋਂ ਹੀ ਕਰ ਦਾਂਗੇ।
ਤੇ ਐ ਮੰਨ ਲਓ ਵੀ ਦੇ ਦੋਗੇ ਪਹਿਲੇ ਫੋਨ ਵਾਲੇ ਨੂੰ?
ਹਾਂ ਵੀਰੇ, ਹਾਂ ਹਾਂ, ਬਸ
ਠੀਕ ਆ ਬਾਈ। ਧਾਰਾਂ ਮਾਰੋਗੇ?
ਧਾਰਾਂ ਮਾਰ ਦਿੰਨੇ।
ਮਾਰ।
ਲੈ ਬਾਈ ਠੰਡੀ ਸੀਲ ਕਰਮ ਵਾਲੀ ਚੈੱਕ ਕਰੋ।
ਆਹ ਦੇਖ ਲਓ ਜੀ, ਕੋਈ ਪਸਮਾਈ ਨਹੀਂ ਹੈਗੀ ਆਪਾਂ ਲੈ।
ਕਿਆ ਬਾਤ ਆ, ਕੋਈ ਇਹ ਨਹੀਂ ਹੈਗਾ ਪਸਮਾ ਕਰਾਇਆ ਬਾਈ ਨੇ। ਚਵਾਈ ਚੈੱਕ ਕਰੋ, ਹਜੇ ਤਾਂ ਬਾਈ ਟਾਈਮ ਹੀ ਥੋੜਾ ਹੋਇਆ ਕਿ ਨਹੀਂ ਬਾਈ?
ਥਣ ਬਹੁਤ ਕੱਢਦੀ ਹੈ ਜਦੋਂ ਪਸਮਾ ਕਰ ਲਏ ਨੇ।
ਲੈ ਬਾਈ ਚਵਾਈ ਚੈੱਕ ਕਰੋ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਚਵਾਈ ਪਈ ਆ, ਠੰਡੀ ਸੀਲ ਸਾਊ ਸੀ ਫੁੱਲ।
ਬਾਕੀ ਜਿਵੇਂ ਕ੍ਰਾਸ ਆ, ਠੰਡੀ ਠੁੰਡੀ ਦੇਖੋ ਜੀ ਲੈ, ਕੋਈ ਚੱਕਰ ਹੀ ਨਹੀਂ, ਭਾਵੇਂ ਦੂਜੇ ਪਾਸੇ ਹੋ ਜਾ।
ਕਿਆ ਬਾਤ ਆ ਯਾਰ ਹਨਾ। ਉਹ ਜਰਸੀ ਆ ਗਈ ਫੁੱਲ ਵੱਡੀ ਹਨਾ।
ਹਾਂ, ਬਹੁਤ ਡਬਲ ਕੱਦ ਵਾਲੀ ਹੈ, ਪਿੱਛੇ ਨੂੰ ਲਵਾਈ ਲਵੂਈ ਬੇਲ ਬੂਲ ਬਹੁਤ ਆਈ।
ਮੈਂ ਕਹਿਣਾ ਯਾਰ ਕਿਆ ਬਾਤ ਆ, ਹਵਾਨਾ ਬਾਈ ਫੇਸ ਰੱਖਦੀ ਆ ਬਾਈ ਜਮਾ।
ਬਾਕੀ ਫੇਸ ਦੇਖਣ ਵਾਲਾ ਬੈਠਦਾ ਜੀ।
ਕਿਆ ਬਾਤ ਆ, ਲੈ ਚੈੱਕ ਕਰੋ, ਬਹੁਤ ਸੋਹਣਾ। ਬਾਕੀ ਬਾਈ ਨਵਾਂ ਹਾਣਾ ਕਿ ਨਹੀਂ?
ਹਾਂ, ਜਾਨ ਵਾਲੀ ਆ, ਗਰਮੀ ਗੁਰਮੀ ਦਾ ਜਮੇ ਹੀ ਨਹੀਂ ਮੰਨਦੀ।
ਲੈ ਥਾਂ ਚੈੱਕ ਕਰੋ ਬਹੁਤ। ਮੈਂ ਕਹਿਣਾ ਉਹੀ ਗੱਲ ਆ ਬਾਈ, ਨੇੜ ਦੀ ਨਹੀਂ ਲੰਘਣੀ। ਅੱਗੇ ਬਾਈ 2 ਨੰਬਰ ਤੇ।
ਇਹ ਜੀ ਤੋਕੜ ਆ ਗਈ।
ਠੀਕ ਆ।
ਇਹਦੇ ਥੱਲੇ ਦੁੱਧ ਆਪਾਂ ਤਾਂ 7 ਚੋ ਕੇ ਲਿਆਂਦਾ ਸੀਗਾ, ਕੋਈ 6 ਮੰਨ ਕੇ ਸੌਦਾ ਕਰੇ ਯਾਰ ਐਵੇਂ।
ਤੇ ਕਿੰਨੇ ਟਾਈਮ ਦੀ ਸੂਈ ਆ ਬਾਈ?
ਇਹ ਵੀਰੇ ਕੋਈ ਪਤਾ ਨਹੀਂ ਯਾਰ।
ਠੀਕ ਆ। ਪਲੀ ਪੁਲੀ ਬੜੀ ਆ ਯਾਰ।
ਹਾਂ ਹਾਂ, ਪਲੀ ਪੁਲੀ ਵਾਧੂ ਆ, ਜਾਤ ਜੂਤ ਬਹੁਤ ਆ ਬੈਠ ਦੀ।
ਕਿਆ ਬਾਤ ਆ ਯਾਰ, ਜਾਤ ਬਾਈ ਬਰੀਡ ਚੈੱਕ ਕਰਾਉਣੇ ਆ ਆਪਾਂ, ਫੇਸ ਬਿਊਟੀ ਚੈੱਕ ਕਰੋ। ਖੋਲ ਦੇ ਬਾਈ, ਤੋਰ ਦੇ ਮਾੜੀ ਜੀ। ਬਰੀਕੀ ਚ ਵੈੜ ਆ, ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਫੁੱਲ ਪਲੀ ਵੀ ਆ, ਕੋਈ ਕੱਦ ਨਹੀਂ ਛੋਟਾ।
ਦੇਖੋ ਫੇਸ ਦੇਖੋ, ਜਾਤ ਕਿੰਨੀ ਆ ਬੈਠ ਦੀ।
ਯਾਰ ਮੈਂ ਕਹਿਣਾ ਕਿਆ ਬਾਤ ਆ, ਲੈ ਜਾਤ ਕੁਆਲਿਟੀ ਚੈੱਕ ਕਰੋ ਬਾਈ, ਬੜੀ ਕਮਾਲ ਦੀ ਆ। ਤੇ ਪ੍ਰਿੰਟ ਜੇ ਸਨੱਖ ਬਣੇ ਦੀ ਗੱਲ ਕਰੀਏ ਨਾ, ਫੁੱਲ ਆ ਬਾਈ, ਫੁੱਲ ਬੋਦੀ ਆ, ਫੁੱਲ ਕਮਾਲ ਆ।
ਲੈ ਬਾਲੂ ਬਾ ਦਿਖਾ ਦੇ ਡਾਕਟਰ ਤਾਂ।
ਇਹ ਨਹੀਂ ਹੈਗਾ ਵੀ ਲਿੱਸੀ ਜੀ ਆ ਕਿਸੇ ਪੱਖ ਤੋਂ। ਹੁਣ ਕਿੰਨਾ ਦੁੱਧ ਕਿਹਾ ਸੀ ਬਾਈ?
ਹੁਣ ਇਹਦੇ ਥੱਲੇ ਬਈ 6 ਮੰਨ ਕੀ ਲਵੇ, ਦੁੱਧ ਤਾਂ 7 ਹੋਊਗਾ, ਉਹ 6 ਦਾ ਹੀ ਸੌਦਾ ਕਰੇ ਆਪਣੇ ਨਾਲ।
ਠੀਕ ਆ। ਤੇ ਮੁੱਲ ਫਿਰ ਜਾਇਜ਼ ਹੀ ਹੋ ਜਮਾ
ਹਾਂ, ਮੁੜ ਕੇ ਹਾਂ ਬਸ ਜਮਾ ਦੇਣ ਲੈਣ ਜਾਵੇ ਕਰਨਾ ਇਹਦਾ ਕਰ ਵੀ ਦਿੰਦਾ।
ਕਰ ਹੀ ਦੋ ਫਿਰ ਬਾਈ
ਇਹਦਾ ਯਾਰ ਆਪਾਂ ਬਸ ਇਹ 23,000 ਰੁਪਏ ਦੀ ਬੈਠ ਦੇ ਦਾਂਗੇ ਬਸ।
23 ਦੀ ਵੀ।
ਹਾਂ
ਲੈ ਬਾਈ ਚੱਕਰ ਜਮਾ ਦੇਣ ਲੈਣ ਵਾਲੀ ਕਰਤਾ।
ਹਾਂ,
ਬਾਕੀ ਥਣ ਚੈੱਕ ਕਰੋ, ਲੈ ਕਿਆ ਬਾਤ ਆ, ਮੁੱਠੀ ਵਾਲਾ ਥਣ ਆ, ਗੁਲਾਬੀ ਗੁਲਾਬੀ ਥਣ ਪਿਆ, ਬੜਾ ਚਮਕਾ। ਬਾਕੀ ਚਮਕ ਵਾਲੀ ਆਪ ਵੀ ਬਹੁਤ ਆ ਨਾ, ਸ਼ਾਈਨਿੰਗ ਸੂਨਿੰਗ ਬੜੀ ਆ ਬਾਈ।
ਹੂੰ ਹੂੰ
ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ, ਬਹੁਤ ਚੰਗੀ ਆ, ਪੂਰੀ ਵਿੱਥੀ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਕੀਤਾ, ਬਾਕੀ ਥੋੜਾ ਘਣਾ ਮਾਨਤਾਨ ਹੋ ਜੂ ਆਏ ਗਏ।
ਐਂ ਤਾਂ ਕਰਾਂਗੇ ਬਾਈ,
ਠੀਕ ਹੈ ਬਾਈ। ਤੇ ਧਾਰਾਂ ਇਹਦੀਆਂ ਹੀ ਮਾਰੋਗੇ ਬਾਈ?
ਧਾਰਾਂ ਇਹਦੀਆਂ ਵੀ ਮਾਰ ਹੀ ਦਿੰਨੇ ਆ।
ਮਾਰ ਦੋ ਬਾਈ।
ਉਹ ਯਾਰ ਕਈ ਵਾਰੀ ਕਿਸੇ ਨੇ ਮੰਗਾਉਣੀ ਹੁੰਦੀ, ਚੱਲ ਥਣ ਪਾਸ ਹੋ ਜਾਂਦਾ ਧਾਰਾਂ ਨਾਲ, ਫਿਰ ਅਗਲੇ ਦਾ ਧੜਕੂ ਹੀ ਨਹੀਂ ਰਹਿੰਦਾ, ਧੜਕੂ ਹੀ ਨਹੀਂ ਰਹਿੰਦਾ ਅਗਲੇ ਨੂੰ ਕੋਈ।
ਸੀਲ ਬਹੁਤ ਆ ਯਾਰ ਹਨਾ। ਸੀਲ ਬੜੀ ਆ ਮੈਂ
ਹਾਂ ਵਾਧੂ ਬੈਠਾ ਦੋਨੇ ਹੀ ਸੀਲ ਆ, ਤਾਂ ਚੋਣ ਵੇਲੇ ਪੂਛ ਚੱਕ ਲੈਂਦੀਆਂ ਨੇ ਤਾਂ ਨੂੰ।
ਕਿਹਾ। ਠੀਕ ਆ। ਲੈ ਬਾਈ ਕੋਈ ਨਹੀਂ ਵੀ ਪਸਮਾ ਨਹੀਂ ਕਰਾਇਆ ਬਾਈ ਨੇ।
ਆਹ ਦੇਖ ਲੈ ਡਾਕਟਰ ਦਿਖਾ ਦੇ। ਲਓ ਜੀ।
ਚਵਾਈ ਚੈੱਕ ਕਰੋ, ਲੈ ਬਹੁਤ ਸੋਹਣੀ ਚਵਾਈ ਆ ਬਾਈ, ਮੋਟੀ ਮੋਟੀ ਚਵਾਈ ਆ ਇਹਦੀ ਵੀ ਕਰਮ ਵਾਲੀ ਦੀ। ਨਿਬੜਦੀ ਹੋ ਬਾਈ ਇਹ ਵੀ।
ਹਾਂ ਹਾਂ ਬਾਈ ਲੈ।
ਲੈ ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ ਕਰਮ ਵਾਲੀ ਦੀ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਉਹਨਾਂ ਦੋਵਾਂ ਚੋਂ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।